ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਸ੍ਰੀ ਗੁਰੂ ਨਾਨਕ ਦੇਵ ਜੀ ਜਗਤ ਦਾ ਕਲਿਆਣ ਕਰਦੇ ਕਰਦੇ ਬਿਸ਼ੰਬਰਪੁਰ ਸ਼ਹਿਰ ਵਿੱਚ ਪਹੁੰਚੇ। ਬਿਸ਼ੰਬਰਪੁਰ ਸ਼ਹਿਰ, ਜਿਸ ਨੂੰ ਅੱਜ ਕੱਲ੍ਹ ਪਟਨਾ ਸਾਹਿਬ ਦੇ ਨਾਂ ਨਾਲ ਜਾਣਿਆ ਜਾਂਦਾ ਹੈ, ਜਿਹੜਾ ਕਿ ਬਿਹਾਰ ਵਿੱਚ ਪੈਂਦਾ ਹੈ। ਇਸੇ ਪਵਿੱਤਰ ਸਥਾਨ 'ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਹੋਇਆ ਸੀ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਪਿੰਡ ਦੇ ਬਾਹਰ-ਬਾਰ ਇੱਕ ਖਾਲੀ ਥਾਂ 'ਤੇ ਜਾ ਕੇ ਆਪਣਾ ਡੇਰਾ ਲਗਾ ਲਿਆ। ਗੁਰੂ ਜੀ ਦੇ ਸੰਗ ਭਾਈ ਮਰਦਾਨਾ ਵੀ ਸਨ ਤੇ ਜਦੋਂ ਦੁਪਹਿਰ ਹੋਈ, ਭਾਈ ਮਰਦਾਨਾ ਜੀ ਗੁਰੂ ਜੀ ਨੂੰ ਆਖਣ ਲੱਗੇ ਕਿ ਗੁਰੂ ਜੀ, ਮੇਰਾ ਜੀ ਕਰਦਾ ਹੈ ਕਿ ਮੈਂ ਇੱਕ ਵਾਰ ਸ਼ਹਿਰ ਨੂੰ ਘੁੰਮ ਕੇ ਦੇਖਾਂ, ਪਰ ਸਾਡੀਆਂ ਜੇਬਾਂ ਵਿੱਚ ਤਾਂ ਇੱਕ ਵੀ ਦਮੜਾ ਨਹੀਂ ਹੈ, ਖਾਲੀ ਜੇਬ ਸ਼ਹਿਰ ਘੁੰਮਣ ਨੂੰ ਜੀ ਨਹੀਂ ਕਰਦਾ। ਗੁਰੂ ਜੀ ਭਾਈ ਮਰਦਾਨੇ ਦੇ ਚਿਹਰੇ ਨੂੰ ਦੇਖ ਕੇ ਮੁਸਕਰਾਏ ਤੇ ਆਪਣੇ ਲਾਗੇ ਪਈ ਮਿੱਟੀ ਨੂੰ ਆਪਣੇ ਪਵਿੱਤਰ ਹੱਥਾਂ ਨਾਲ ਫਰੋਲਣ ਲੱਗ ਪਏ ਤੇ ਉਸ ਮਿੱਟੀ ਵਿੱਚੋਂ ਇੱਕ ਲਾਲ ਨਿਕਲਿਆ ਤੇ ਗੁਰੂ ਜੀ ਨੇ ਉਹ ਲਾਲ ਭਾਈ ਮਰਦਾਨਾ ਜੀ ਦੇ ਹੱਥਾਂ ਵਿੱਚ ਫੜਾ ਦਿੱਤਾ ਤੇ ਆਖਣ ਲੱਗੇ, ਇਸ ਸ਼ਹਿਰ ਵਿੱਚ ਸਾਲਸਰਾਏ ਨਾਂ ਦਾ ਇੱਕ ਜੌਹਰੀ ਰਹਿੰਦਾ ਹੈ, ਤੂੰ ਇਹ ਲਾਲ ਉਹਨਾਂ ਕੋਲ ਵੇਚ ਦੇ ਤੇ ਆਪਣੇ ਘੁੰਮਣ ਦਾ ਜਾਬ ਪੂਰਾ ਕਰ ਲੈ। ਭਾਈ ਮਰਦਾਨਾ ਜੀ ਗੁਰੂ ਜੀ ਦੇ ਹੁਕਮ ਅਨੁਸਾਰ ਉਸ ਲਾਲ ਨੂੰ ਲੈ ਕੇ ਸ਼ਹਿਰ ਦੇ ਵੱਡੇ ਜੌਹਰੀ ਸਾਲਸਰਾਏ ਕੋਲ ਪਹੁੰਚ ਗਏ ਤੇ ਜਦੋਂ ਸਾਲਸਰਾਏ ਨੇ ਉਸ ਲਾਲ ਨੂੰ ਦੇਖਿਆ ਤਾਂ ਉਹ ਦੰਗ ਰਹਿ ਗਿਆ, ਕਿਉਂਕਿ ਇਸ ਤਰ੍ਹਾਂ ਦਾ ਲਾਲ ਉਸਨੇ ਆਪਣੀ ਜ਼ਿੰਦਗੀ ਵਿੱਚ ਪਹਿਲਾਂ ਨਹੀਂ ਸੀ ਦੇਖਿਆ। ਸਾਲਸਰਾਏ ਨੇ ਸਭ ਤੋਂ ਪਹਿਲਾਂ ਮੱਥਾ ਟੇਕਿਆ ਤੇ ਭਾਈ ਮਰਦਾਨਾ ਦੇ ਹੱਥਾਂ ਵਿੱਚ 100 ਦਮੜੇ ਫੜਾ ਦਿੱਤੇ। ਭਾਈ ਮਰਦਾਨਾ ਉਸ 100 ਦਮੜੇ ਨੂੰ ਲੈ ਕੇ ਗੁਰੂ ਜੀ ਦੇ ਪਾਸ ਚਲਾ ਆਇਆ, ਪਰ ਗੁਰੂ ਜੀ ਨੇ ਉਹ 100 ਦਮੜੇ ਲੈਣ ਤੋਂ ਇਨਕਾਰ ਕਰ ਦਿੱਤਾ ਤੇ ਕਿਹਾ ਕਿ ਤੁਸੀਂ ਇਹ 100 ਦਮੜੇ ਲੈ ਜਾਓ ਅਤੇ ਆਪਣਾ ਲਾਲ ਵਾਪਸ ਲੈ ਆਓ। ਭਾਈ ਮਰਦਾਨੇ ਨੂੰ ਗੁਰੂ ਜੀ ਦੀ ਇਹ ਲੀਲਾ ਸਮਝ ਨਹੀਂ ਆਈ, ਪਰ ਉਹ ਚੁੱਪਚਾਪ ਪੁੱਠੇ ਪੈਰੀ ਫਿਰ ਤੋਂ ਸਾਲਸਰਾਏ ਦੀ ਦੁਕਾਨ ਤੇ ਪਹੁੰਚ ਗਿਆ ਤੇ ਜਾ ਕੇ ਆਖਣ ਲੱਗਾ, ਸਾਲਸਰਾਏ ਜੀ, ਤੁਸੀਂ ਆਪਣੇ ਦਮੜੇ ਵਾਪਸ ਲੈ ਲਓ ਤੇ ਸਾਨੂੰ ਸਾਡਾ ਲਾਲ ਵਾਪਸ ਦੇ ਦਿਓ, ਕਿਉਂਕਿ ਇਸ ਲਾਲ ਦਾ ਮਾਲਕ ਇਸ ਨੂੰ ਵੇਚਦਾ ਨਹੀਂ। ਤੁਸੀਂ ਆਪਣੇ ਦਮੜੇ ਫੜੋ ਤੇ ਸਾਡਾ ਲਾਲ ਸਾਨੂੰ ਵਾਪਸ ਕਰ ਦਿਓ। ਸਾਲਸਰਾਏ ਨੇ ਬਿਨਾਂ ਬਹਿਸ ਕੀਤਿਆਂ ਉਸ ਲਾਲ ਨੂੰ ਫਿਰ ਤੋਂ ਮੱਥਾ ਟੇਕਿਆ ਤੇ ਭਾਈ ਮਰਦਾਨੇ ਦੇ ਹੱਥਾਂ ਵਿੱਚ ਫੜਾ ਦਿੱਤਾ ਤੇ ਕਹਿਣ ਲੱਗਾ ਕਿ ਭਾਈ, ਇਹ ਕੋਈ ਆਮ ਪੱਥਰ ਦਾ ਟੁਕੜਾ ਨਹੀਂ ਹੈ, ਬਲਕਿ ਇਹ ਤਾਂ ਪਰਮੇਸ਼ਵਰ ਦਾ ਨਾਮ ਹੈ ਤੇ ਤੁਸੀਂ ਇਸ ਨੂੰ ਵੇਚੋ ਭਾਵੇਂ ਨਾ ਵੇਚੋ, ਮੈਂ ਤਾਂ ਇਸ ਦੇ ਦਰਸ਼ਨ ਕਰ ਲਏ ਹਨ ਤੇ ਆਹ ਜਿਹੜਾ 100 ਦਮੜਾ ਹੈ ਇਹ ਮੈਨੂੰ ਵਾਪਸ ਨਹੀਂ ਚਾਹੀਦਾ, ਕਿਉਂਕਿ ਮੈਂ ਪਰਮੇਸ਼ਵਰ ਦੀ ਇਸ ਅਨਮੋਲ ਵਸਤੂ ਦੇ ਦਰਸ਼ਨ ਮੁਫਤ ਵਿੱਚ ਨਹੀਂ ਕਰਨਾ ਚਾਹੁੰਦਾ ਹਾਂ। ਤਾਂ ਭਾਈ ਮਰਦਾਨੇ ਨੇ ਸਾਲਸਰਾਏ ਨੂੰ ਉਹ 100 ਦਮੜਾ ਵਾਪਸ ਦੇਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਸਾਲਸ ਰਾਏ ਨਾ ਮੰਨਿਆ। ਤਾਂ ਭਾਈ ਮਰਦਾਨੇ ਨੇ ਉਹ 100 ਦਮੜੇ ਸਾਲਸ ਰਾਏ ਦੀ ਦੁਕਾਨ 'ਤੇ ਹੀ ਸੁੱਟ ਦਿੱਤੇ ਤੇ ਲਾਲ ਲੈ ਕੇ ਗੁਰੂ ਜੀ ਵੱਲ ਚੱਲ ਪਿਆ। ਭਾਈ ਮਰਦਾਨਾ ਦੇ ਜਾਣ ਪਿੱਛੋਂ ਸਾਲਸ ਰਾਏ ਨੇ ਆਪਣੇ ਨੌਕਰ, ਜਿਸ ਦਾ ਨਾਂ ਅਧਰਕਿਆ ਸੀ, ਉਸ ਦੇ ਸਿਰ ਉੱਪਰ ਕੁਝ ਖਾਣ ਪੀਣ ਦੀਆਂ ਵਸਤੂਆਂ ਰੱਖੀਆਂ ਤੇ ਭਾਈ ਮਰਦਾਨਾ ਜੀ ਦਾ ਪਿੱਛਾ ਕਰਦੇ ਕਰਦੇ ਗੁਰੂ ਜੀ ਕੋਲ ਪਹੁੰਚ ਗਏ। ਜਦੋਂ ਸਾਲਸ ਰਾਏ ਨੇ ਗੁਰੂ ਜੀ ਦੇ ਚਿਹਰੇ ਦਾ ਨੂਰ ਦੇਖਿਆ ਤਾਂ ਉਹ ਇੱਕਦਮ ਗੁਰੂ ਜੀ ਦੇ ਚਰਨਾਂ ਵਿੱਚ ਢਹਿ ਗਿਆ। ਆਖਣ ਲੱਗਾ ਕਿ ਗੁਰੂ ਜੀ, ਪਹਿਲਾਂ ਤਾਂ ਮੈਨੂੰ ਸ਼ੱਕ ਸੀ ਕਿ ਇਹ ਲਾਲ ਦਾ ਮਾਲਕ ਕੋਈ ਸਧਾਰਨ ਇਨਸਾਨ ਨਹੀਂ ਹੋਵੇਗਾ, ਪਰ ਹੁਣ ਮੈਨੂੰ ਤਾਂ ਯਕੀਨ ਹੋ ਗਿਆ ਹੈ ਕਿ ਤੁਸੀਂ ਸਾਡੇ ਵਰਗੇ ਕੋਈ ਆਮ ਨਹੀਂ, ਬਲਕਿ ਬਹੁਤ ਵੱਡੇ ਮਹਾਂਪੁਰਸ਼ ਹੋ। ਹੇ ਕਿਰਪਾਲੂ ਸੰਤ ਜੀ, ਮੇਰੇ ਕੋਲ ਪਰਮਾਤਮਾ ਦਾ ਦਿੱਤਾ ਹੋਇਆ ਸਭ ਕੁਝ ਹੈ, ਬਸ ਮੇਰੀ ਆਤਮਾ ਨੂੰ ਸ਼ਾਂਤੀ ਨਹੀਂ ਹੈ। ਕਿਰਪਾ ਕਰਕੇ ਮੇਰੀ ਆਤਮਾ ਨੂੰ ਸ਼ਾਂਤੀ ਬਖਸ਼ੋ। ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਾਲਸ ਰਾਏ ਨੂੰ ਕਿਹਾ ਕਿ ਭਾਈ, ਤੇਰੀ ਆਤਮਾ ਨੂੰ ਸ਼ਾਂਤੀ ਇਸ ਕਰਕੇ ਨਹੀਂ ਮਿਲਦੀ ਕਿਉਂਕਿ ਤੂੰ ਆਪਣੇ ਨੌਕਰ ਕੋਲੋਂ ਦਬਕੇ ਮਾਰ-ਮਾਰ ਕੇ ਜ਼ਬਰਦਸਤੀ ਕੰਮ ਕਰਵਾਉਂਦਾ ਹੈ। ਇਹ ਵਿਚਾਰਾ ਸਾਧੂ ਹੈ ਤੇ ਤੇਰੀ ਹਰ ਆਗਿਆ ਦਾ ਪਾਲਣ ਕਰਦਾ ਹੈ, ਪਰ ਜਦੋਂ ਤੂੰ ਇਸ ਨੂੰ ਦਬਕੇ ਮਾਰਦਾ ਹੈ ਤਾਂ ਉਸ ਪਰਮੇਸ਼ਵਰ ਨੂੰ ਵੀ ਇਸ ਦਾ ਦੁੱਖ ਲੱਗਦਾ ਹੈ। ਜੇਕਰ ਤੂੰ ਚਾਹੁੰਦਾ ਹੈ ਕਿ ਤੇਰੀ ਗਤੀ ਹੋਵੇ ਤਾਂ ਇਹ ਸਾਧੂ ਦੀ ਸੇਵਾ ਕਰਿਆ ਕਰ, ਫਿਰ ਪਰਮੇਸ਼ਵਰ ਤੇਰੇ ਤੋਂ ਬਹੁਤ ਖੁਸ਼ ਹੋਣਗੇ। ਸਾਲਸ ਰਾਏ ਨੇ ਗੁਰੂ ਜੀ ਦਾ ਹੁਕਮ ਮੰਨਿਆ ਤੇ ਉਸੇ ਦਿਨ ਤੋਂ ਹੀ ਅਧਰਕੇ ਨੌਕਰ ਦੀ ਸੇਵਾ ਕਰਨੀ ਸ਼ੁਰੂ ਕਰ ਦਿੱਤੀ ਤੇ ਪਰਮਾਤਮਾ ਦੀਆਂ ਖੁਸ਼ੀਆਂ ਦਾ ਆਨੰਦ ਮਾਣਿਆ ਜੀ।